ਅਤੇ ਮੇਰੇ ਸਟਾਫ ਦੇ ਵਿੱਚ ਹੀ ਰਜੀ ਮੈਡਮ ਜਿਹੜੇ ਉਹ ਸਰਵਿਸ ਕਰਦੇ ਆ, ਇਹ ਡਾਟਾ ਆਪਰੇਟਰ ਦੀ ਨੌਕਰੀ ਕਰਦੇ ਆ ਡੇਲੀ ਬੇਸ 'ਤੇ। ਔਰ ਜਦੋਂ ਦਾ ਮੈਂ ਲੱਗਾ 8-7 ਮਹੀਨੇ ਹੋ ਗਏ ਆ, ਉਦੋਂ ਦੇ ਮੇਰੇ ਕੋਲ ਸਰਵਿਸ ਕਰਦੇ ਆ ਔਰ ਆਪਣੀ ਮਿਹਨਤੀ ਸਟਾਫ ਆ ਔਰ ਬਹੁਤ ਵਧੀਆ ਆਪਣਾ ਡਿਊਟੀ ਨਿਭਾਉਂਦੇ ਆ।
ਬੇਟਾ ਇਹਨਾਂ ਦਾ ਜਿੱਤ ਕੇ ਆਇਆ, ਗੋਲਡ ਮੈਡਲ ਜਿੱਤਿਆ ਉਹਨੇ, 10 ਜੂਨ ਨੂੰ ਵਾਪਸ ਆ ਰਿਹਾ। ਤੁਹਾਨੂੰ ਕਿਸ ਤਰ੍ਹਾਂ ਦੀ ਮਹਿਸੂਸ ਹੋ ਰਹੀ ਖੁਸ਼ੀ, ਜਾਂ ਫਿਰ ਤੁਹਾਨੂੰ ਆ ਕੇ ਜਦੋਂ ਮਿਲਦਾ ਸੀ ਤਾਂ ਕਿਸ ਤਰ੍ਹਾਂ ਸੁਭਾਅ ਲੱਗਦਾ ਵਾ?
ਵੇਖੋ, ਮੈਂ ਤੁਹਾਨੂੰ ਦੱਸਾਂ ਵੀ ਜਿਸ ਤਰ੍ਹਾਂ ਸਾਨੂੰ ਆਪਣੇ ਬੱਚੇ ਆ ਨਾ, ਇਸ ਬੱਚੇ 'ਚ ਮੈਂ ਉਹ ਆਪਣਾਪਣ ਵੇਖਿਆ ਔਰ ਜਿਹੜਾ ਇੱਥੇ ਆ ਕੇ ਮਿਲ ਕੇ ਜਾਣਾ ਅਤੇ ਉਹਦੇ ਬਾਰੇ ਤਾਂ ਹੁਣ ਮੈਂ ਤੁਹਾਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਜਿਸ ਬੱਚੇ ਨੇ ਹਰ ਟਾਈਮ 'ਤੇ ਨੇ ਕੇ ਗੋਡੀ ਹੱਥ ਲਾ ਕੇ, ਜੋ ਅੱਜ ਕੱਲ੍ਹ ਸੰਸਕਾਰ ਜਿਹੜੇ ਜਾ ਚੁੱਕੇ ਆ ਆਮ ਤੌਰ 'ਤੇ ਘਰਾਂ 'ਚੋਂ, ਉਹ ਸੰਸਕਾਰ ਉਸ ਬੱਚੇ 'ਚ ਮੈਂ ਦੇਖ ਕੇ ਮੇਰੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਰਹੀ ਆ। ਔਰ ਸਪੋਰਟਸ ਦੇ ਖੇਤਰ ਵਿੱਚ ਮੈਂ ਖੁਦ ਵੀ ਜੁੜਿਆ ਹੋਇਆ ਵਾਂ ਔਰ ਜਦੋਂ ਵੀ ਇਹ ਸਪੋਰਟਸ ਦੇ ਖੇਤਰ ਦੇ ਵਿੱਚ ਉਹਨੇ ਕੋਈ ਮੱਲ ਮਾਰਨੀ ਤਾਂ ਮੈਂ ਇਹਨੂੰ ਆਵਾਜ਼ ਮਾਰਨੀ, ਰਜੀ ਮੈਡਮ ਪਲੀਜ਼, ਤੁਹਾਡਾ ਅੱਜ ਖੁਸ਼ੀ ਵੇਖੋ, ਅੱਜ ਰੱਬ ਤੁਹਾਨੂੰ ਅੱਗੇ ਤੋਂ ਅੱਗੇ ਲੈ ਕੇ ਜਾ ਰਿਹਾ। ਅਤੇ ਇਹਨਾਂ ਨੇ ਬੜੀ ਖੁਸ਼ੀ ਫੀਲ ਕਰਨੀ, ਪਰ ਉਹਨਾਂ ਦੇ ਕੁਝ ਅਜੇ ਮੁਕਾਮ ਸੀਗੇ। ਉਹਨਾਂ ਹਰ ਵਾਰੀ ਇਹ ਕਹਿਣਾ ਵੀ ਸਰ ਇਹਦੇ ਨਾਲ ਕੀ ਹੋਊ? ਮੈਂ ਕਿਹਾ ਵੀ ਇਹਦੇ ਬਾਰੇ ਤੈਨੂੰ ਨਹੀਂ ਪਤਾ ਵੀ ਤੂੰ ਨੌਲੇਜ ਨਹੀਂ ਰੱਖਦੀ, ਜਾਂ ਤੇਰੇ ਬੇਟੇ ਨੂੰ ਜਿਹੜੇ ਕੋਚ ਸਿਖਾ ਰਹੇ ਨੇ ਸਰਦਾਰ ਬਲਦੇਵ ਸਿੰਘ ਹੋਣੀ ਅਤੇ ਜਾਂ ਅਸੀਂ ਇਹ ਖੇਤਰ 'ਚ ਰਹੇ ਹਾਂ, ਤੂੰ ਸਮਝ ਲੈ ਵੀ ਹੁਣ ਉਹਦੀਆਂ ਉਪਲਬਧੀਆਂ ਦਾ ਟਾਈਮ ਜਿਹੜਾ ਉਹ ਆ ਗਿਆ। ਅਤੇ ਔਰ ਮੈਂ ਇਹਨੂੰ ਇਹਦੀ ਜਿਹੜੀ ਗੋਲਡ ਮੈਡਲਿਸਟ ਆਇਆ ਨਾ, ਔਰ ਮੈਂ ਸਾਰੇ ਸਟਾਫ ਵੱਲੋਂ ਵੀ ਇਹਨੂੰ ਵਧਾਈ ਵੀ ਦਿੱਤੀ ਆ, ਤੁਹਾਨੂੰ ਵੀ ਵਧਾਈ ਦਿੰਦਾ ਔਰ ਪੂਰੇ ਆਪਣੇ ਜ਼ਿਲ੍ਹੇ ਨੂੰ, ਪੂਰੇ ਆਪਣੇ ਹਲਕੇ ਨੂੰ ਕਹੂੰਗਾ ਵੀ ਸਾਡਾ ਇਹਨੇ ਮਾਣ ਵਧਾਇਆ ਔਰ ਮੈਂ ਬਹੁਤ ਖੁਸ਼ ਹਾਂ, ਹੱਦ ਤੋਂ ਵੱਧ ਖੁਸ਼ ਜੇ ਮੈਂ।
ਤਿਆਰੀ ਕੀ ਹੈਗੀ ਫਿਰ 10 ਜੂਨ ਨੂੰ ਜਦੋਂ ਵਾਪਸ ਆਉਣਾ?
ਮੈਂ ਅੱਜ ਜਦੋਂ ਆਏਗਾ ਨਾ ਅਤੇ ਜੋ ਇਹ ਮੈਡਮ ਜੀ ਮੇਰੇ ਕਹਿਣਗੇ, ਰਜਨੀ ਮੈਡਮ ਜੀ, ਇਹਨਾਂ ਦੇ ਨਾਲ ਸਹਿਯੋਗ ਦੇ ਨਾਲ ਜੋ ਸਾਡੇ ਕੋਲ ਹੋਇਆ ਅਸੀਂ ਸਾਰਾ ਕੁਝ ਕਰਾਂਗੇ। ਭੰਗੜੇ ਵਗੈਰਾ ਤਾਂ ਤੁਹਾਨੂੰ ਪਤਾ ਖੁਸ਼ੀਆਂ ਦੇ ਨਾਲ ਪੈਂਦੇ ਹੀ ਪੈਂਦੇ ਆ ਔਰ ਜੋ ਵੀ ਕੋਈ ਫੰਕਸ਼ਨ ਕਹਿਣਗੇ, ਜਿੱਦਾਂ ਦਾ ਫੰਕਸ਼ਨ ਕਹਿਣਗੇ ਕਰਨ ਵਾਸਤੇ, ਅਸੀਂ ਉਹ ਸਾਰਾ ਕੁਝ ਇਹਨਾਂ ਦੇ ਨਾਲ ਸਹਿਯੋਗ ਨਾਲ ਕਰਾਂਗੇ।
ਸਰ, ਅੱਜ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਜਿਸ ਦਿਨ ਮੈਂ ਆਪਣੇ ਬੇਟਾ ਜੀ ਨੂੰ ਜਨਮ ਦਿੱਤਾ ਸੀ, ਉਸ ਤੋਂ ਬਾਅਦ ਅੱਜ 19 ਸਾਲ ਬਾਅਦ ਮੈਂ ਲੱਡੂ ਵੰਡ ਕੇ ਦੇਖੇ ਆ ਕਿ ਮੈਂ ਬਹੁਤ ਗਰੀਬੀ ਹੰਢਾਈ ਆ, ਬਹੁਤ ਜ਼ਿਆਦਾ, ਵੀ ਜਿਸ ਗਰੀਬੀ ਦਾ ਕੋਈ ਅੰਤ ਨਹੀਂ ਔਰ ਮੈਂ ਉਹਦਾ ਅੰਦਾਜ਼ਾ ਵੀ ਨਹੀਂ ਲਗਾ ਸਕਦੀ ਕਿ ਮੈਂ ਸਾਰੀ ਸਾਰੀ ਰਾਤ ਸੌਂ ਕੇ ਨਹੀਂ ਦੇਖਾ। ਔਰ ਅੱਜ ਮੈਨੂੰ ਇੱਦਾਂ ਲੱਗ ਰਿਹਾ ਕਿ ਜਿਵੇਂ ਮੈਂ ਦੁਬਾਰਾ ਤੋਂ ਆਪਣੇ ਬੱਚੇ ਨੂੰ ਫੇਰ ਜਨਮ ਦਿੱਤਾ। ਮੈਨੂੰ ਅੱਜ ਉਹ ਵਾਲੀ ਖੁਸ਼ੀ ਮਹਿਸੂਸ ਹੋ ਰਹੀ।
ਹਸਬੈਂਡ ਦੀ ਕਿੱਦਾਂ ਡੈਥ ਹੋ ਗਈ ਤੇ ਕਿੱਥੇ ਨੌਕਰੀ ਕਰਦੇ ਸੀ?
ਹਸਬੈਂਡ ਬਠਿੰਡੇ ਨੌਕਰੀ ਕਰਦੇ ਸੀ ਸਰ, ਅਤੇ ਉਹਨਾਂ ਦੀ ਪੀਲੀਏ ਦੀ ਬਿਮਾਰੀ ਦੇ ਦੌਰਾਨ ਉਹਨਾਂ ਦੀ ਡੈਥ ਹੋ ਗਈ।
ਤੇ ਹੁਣ ਤੁਸੀਂ ਕਿੱਥੇ ਨੌਕਰੀ ਕਰ ਰਹੇ ਹੋ?
ਹੁਣ ਸਰ ਮੈਂ ਸਿਵਲ ਲਾਈਨ ਸਾਂਝ ਕੇਂਦਰ ਵਿਖੇ ਡਿਊਟੀ ਕਰ ਰਹੀ, ਬਟਾਲਾ ਵਿਖੇ।
ਇਹ ਕੰਫਰਮ ਆ ਤੁਹਾਡੀ ਡਿਊਟੀ ਡੈਥ?
ਸਰ ਨਹੀਂ, ਮੇਰੀ ਡਿਊਟੀ ਪਰਮਾਨੈਂਟ ਨਹੀਂ ਹੈਗੀ। ਹਾਂਜੀ, ਮੈਨੂੰ ਡੇਲੀ ਵੇਜਸ 'ਤੇ DGP Arora ਸਾਹਿਬ ਵੱਲੋਂ ਇੱਥੇ ਡਾਟਾ ਆਪਰੇਟਰ ਭਰਤੀ ਕੀਤਾ ਗਿਆ।
ਕੀ ਕਾਰਨ ਹੋ ਗਿਆ ਤੁਹਾਨੂੰ ਆਪਣੇ ਹਸਬੈਂਡ ਦੀ ਜਗ੍ਹਾ ਤੇ ਕਿਉਂ ਨਹੀਂ ਨੌਕਰੀ ਹੁਣ ਤੱਕ ਮਿਲ ਪਾਈ? ਕਿੱਥੇ ਕਿੱਥੇ ਤੁਸੀਂ ਜਾ ਆਏ ਹੋ?
ਸਰ, ਮੈਂ ਚੰਡੀਗੜ੍ਹ DGP office 'ਤੇ ਕੋਈ ਅਣਗਿਣਤ ਵਾਰੀ ਜਾ ਚੁੱਕੀ ਹਾਂ, ਪਤਾ ਹੀ ਨਹੀਂ ਵੀ ਕਿੰਨੀ ਕੁ ਵਾਰੀ ਜਾ ਚੁੱਕੀ ਹਾਂ, ਬਹੁਤ ਵਾਰੀ ਜਾ ਚੁੱਕੀ ਹਾਂ। ਆਪਣੇ ਬਠਿੰਡੇ IG office ਬਹੁਤ ਵਾਰੀ ਮੈਂ ਜਾ ਚੁੱਕੀ ਹਾਂ। CM house ਜਦੋਂ ਆਪਣੇ ਬਾਦਲ ਸਾਹਿਬ CM ਸਾਹਿਬ ਸੀ, ਉਹਨਾਂ ਮੈਂ ਉਹਨਾਂ ਨੂੰ ਮਿਲੀ ਵੀ ਹਾਂ, ਕੋਲ ਬੈਠ ਕੇ ਵੀ ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਮੈਨੂੰ ਇਸ ਤਰ੍ਹਾਂ ਥਾਪੀ ਦੇ ਕੇ ਪੂਰਨ ਵਿਸ਼ਵਾਸ ਦਿਵਾਇਆ ਕਿ ਬੱਚੇ ਤੁਸੀਂ ਜਾਓ, ਆਪਾਂ ਤੁਹਾਡੀ ਇਸ ਫਾਈਲ ਨੂੰ ਵਾਚ ਕੇ ਤਾਂ ਆਪਾਂ ਤੁਹਾਨੂੰ ਤੁਹਾਡੇ ਹਸਬੈਂਡ ਦੀ ਜਗ੍ਹਾ 'ਤੇ ਨੌਕਰੀ ਜ਼ਰੂਰ ਦੇਵਾਂਗੇ। ਮੈਂ ਉਸ ਸਰਕਾਰ ਦੇ ਬਾਰੇ ਮਾੜਾ ਕੁਛ ਨਹੀਂ ਬੋਲਣਾ ਚਾਹੁੰਦੀ, ਪਰ ਚਲੋ ਜਦੋਂ ਮੇਰੇ ਲਈ ਕੁਝ ਕਰਕੇ ਨਹੀਂ ਗਏ ਤਾਂ ਆਪਾਂ ਤਾਂ ਫਿਰ ਆਖਾਂਗੇ ਕਿ ਵੀ ਸਾਨੂੰ ਕੁਛ ਨਹੀਂ ਦੇ ਕੇ ਗਏ।
ਇਕੱਲਿਆਂ ਰਹਿ ਕੇ ਦੋ ਬੱਚਿਆਂ ਨੂੰ ਪਾਲਣਾ, ਉਹ ਵੀ ਡੇਲੀ ਬੇਸ 'ਤੇ ਨੌਕਰੀ ਕਰਕੇ, ਕਿੰਨੀਆਂ ਕੁ ਮੁਸ਼ਕਲਾਂ ਸਹਿਣੀਆਂ ਪਈਆਂ?
ਸਰ, ਮੁਸ਼ਕਲਾਂ ਇਹ ਸੀ ਕਿ ਮੈਂ ਆਪਣੇ ਸੁਪਨਿਆਂ ਨੂੰ ਖਤਮ ਕਰ ਦਿੱਤਾ ਸੀ। ਮੈਂ ਕਦੇ ਆਪਣੇ ਬਾਰੇ ਨਹੀਂ ਸੀ ਸੋਚਿਆ ਕਿ ਇਹ ਸੂਟ ਸਵਾ ਲਾਂ, ਇਹ ਲੈ ਲਾਂ, ਉਹ ਲੈ ਲਾਂ, ਖਤਮ ਸੀ ਕਹਾਣੀ। ਸਿਰਫ ਮੈਂ ਇਹ ਦੇਖਿਆ ਕਿ ਬੱਚਿਆਂ ਨੂੰ ਕੀ ਚਾਹੀਦਾ ਵਾ। ਕਦੇ ਕਿਸੇ ਰਿਸ਼ਤੇਦਾਰ ਕੋਲ ਪੈਸੇ ਲਓ, ਕਦੇ ਕਿਸੇ ਰਿਸ਼ਤੇਦਾਰ ਕੋਲ ਪੈਸੇ ਲਓ, ਬਸ ਇਸ ਤਰ੍ਹਾਂ ਹੀ ਬੱਚਿਆਂ ਦੇ ਖਰਚੇ ਨੂੰ ਬਿਲਕੁਲ ਪ੍ਰੋਪਰ ਔਰ ਵਧੀਆ ਰੱਖਿਆ। ਦੋਨਾਂ ਬੱਚਿਆਂ ਨੂੰ ਸਕੂਲ ਤੋਂ ਬੱਸ ਦੀ ਵੀ ਮੈਂ ਫੈਸਿਲਿਟੀ ਦਵਾਈ ਕਿ ਦੋਨੋਂ ਮੇਰੇ ਬੱਚੇ ਬੱਸ 'ਤੇ ਜਾਣ ਔਰ ਬੱਸ 'ਤੇ ਆਉਣ।
ਇਨ-ਲੋਜ਼ ਨੇ ਕਦੀ ਕੋਈ ਸਾਥ ਨਹੀਂ ਦਿੱਤਾ?
ਨੋ ਸਰ, ਮੇਰੇ ਇਨ-ਲਾਜ਼ ਨੇ ਬਿਲਕੁਲ ਕੋਈ ਸਾਥ ਨਹੀਂ ਦਿੱਤਾ। ਮੇਰੇ ਸਹੁਰਾ ਸਾਹਿਬ ਨੇ ਤਾਂ 1% ਵੀ ਮੇਰਾ ਸਾਥ ਨਹੀਂ ਦਿੱਤਾ। ਸਗੋਂ ਮੈਨੂੰ ਟੌਰਚਰ ਕੀਤਾ ਗਿਆ ਕਿ ਜਿੰਨਾ ਇਹ ਆਪਣੇ ਨਾਨਕਿਆਂ ਤੋਂ ਕਣਕ ਚਾਵਲ ਲਿਆਉਣ ਔਰ ਉੱਥੋਂ ਖਾਣ ਖਾਣਾ।
ਅੱਜ ਫਿਰ ਕਿੰਨੀ ਖੁਸ਼ੀ ਹੋ ਰਹੀ ਹੈ ਜਦੋਂ ਬੱਚੇ ਦੀ ਇਸ ਪ੍ਰਾਪਤੀ ਨੂੰ ਦੇਖਿਆ?
ਸਰ, ਮੈਂ ਫਿਰ ਵੀ ਕਹਿੰਦੀ ਹਾਂ ਕਿ ਚਲੋ ਕੋਈ ਗੱਲ ਨਹੀਂ, ਮੇਰੀ ਨਹੀਂ ਸਪੋਰਟ ਕੀਤੀ ਤਾਂ ਕੋਈ ਗੱਲ ਨਹੀਂ, ਆਖਰਕਾਰ ਪੋਤਾ ਪੁੱਤਰੀ ਤਾਂ ਉਹਨਾਂ ਦੇ ਨੇ ਨਾ। ਮੈਂ ਫਿਰ ਵੀ ਆਪਣੇ ਸਹੁਰਾ ਸਾਹਿਬ ਦੀ ਬਹੁਤ ਰਿਸਪੈਕਟ ਕਰਦੀ ਹਾਂ, ਕਿਉਂਕਿ ਮੈਂ ਵਾਹਿਗੁਰੂ ਨੂੰ ਮੰਨਣ ਵਾਲੀ ਹਾਂ। ਮੈਂ ਨੀਵੀਂ ਹੋ ਕੇ ਚੱਲਦੀ ਔਰ ਨੀਵੀਂ ਹੋ ਕੇ ਚੱਲਾਂਗੀ। ਜੋ ਮੇਰੇ ਵਾਸਤੇ ਸਹੁਰਾ ਸਾਹਿਬ ਲਈ ਹੋਏਗਾ, ਮੈਂ ਜ਼ਰੂਰ ਕਰਾਂਗੀ, ਬਟ ਉਹਨਾਂ ਨੇ ਮੇਰੀ ਸਪੋਰਟ ਨਹੀਂ ਕੀਤੀ। ਕਿਤੇ ਨਾ ਕਿਤੇ ਮੇਰੇ ਦਿਲ ਦੇ ਵਿੱਚ ਉਹਨਾਂ ਵਾਸਤੇ ਬਹੁਤ ਗੁੱਸਾ ਵਾ ਕਿ ਉਹ ਪ੍ਰੋਪਰਟੀ ਦੇ, ਜਾਂ ਤਾਂ ਕਹਿੰਦਾ ਕਿ ਪ੍ਰੋਪਰਟੀ ਨਹੀਂ ਹੈਗੀ, ਪ੍ਰੋਪਰਟੀ ਬਹੁਤ ਆ, ਉਹ ਵੇਚ ਚੁੱਕੇ ਨੇ, ਜਿਹਦੇ ਵਿੱਚੋਂ ਸਾਨੂੰ ਕੁਛ ਨਹੀਂ ਦਿੱਤਾ।
ਬੱਚਿਆਂ ਦਾ ਕੀ ਸੁਪਨਾ ਹੈਗਾ? ਕਦੀ ਤੁਹਾਡੇ ਨਾਲ ਗੱਲਬਾਤ ਕੀਤੀ ਹੋਵੇ ਭਰਤਪ੍ਰੀਤ ਨੇ ਜਾਂ ਬੇਟੀ ਨੇ?
ਮੇਰੇ ਬੇਟਾ ਜੀ ਦਾ ਇਹ ਸੁਪਨਾ ਵਾ ਵੀ ਜੋ ਮੇਰੀ ਮਾਂ ਨੇ ਅੱਜ ਤੱਕ ਜ਼ਿੰਦਗੀ ਦੇ ਵਿੱਚ ਸੁੱਖ ਨਹੀਂ ਵੇਖਿਆ, ਮੈਂ ਆਪਣੀ ਮਾਂ ਨੂੰ ਰਾਜ ਕਰਾਉਣਾ ਵਾ। ਔਰ ਮੇਰੇ ਦੋਨਾਂ ਬੱਚਿਆਂ ਦਾ ਹੀ ਸੁਪਨਾ ਵਾ ਕਿ ਆਪਾਂ ਖਾਕੀ ਵਰਦੀ ਹੀ ਲੈਣੀ, Punjab ਪੁਲਿਸ ਦੇ ਖੇਤਰ ਵਿੱਚ ਹੀ ਵਾਪਸ ਆਉਣਾ। ਜੋ ਸਾਡੇ ਫਾਦਰ ਸਾਹਿਬ ਇਸ ਵਰਦੀ ਨੂੰ ਲੈ ਕੇ ਰੋਂਦੇ ਰਹੇ ਨੇ, ਆਪਾਂ ਉਸ ਵਰਦੀ ਨੂੰ ਵਾਪਸ ਲੈਣਾ। ਔਰ ਸਰ, ਮੇਰੀ ਵੀ ਇੱਕ ਗਟਸ ਬਣ ਗਈ ਮੇਰੇ ਅੰਦਰ ਕਿ ਮੈਂ ਇਹ ਵਰਦੀ ਵਾਪਸ ਲੈਣੀ। ਆਪਾਂ ਇੱਕ ਜਾਣੇ ਨਹੀਂ ਲੈਣੀ, ਆਪਾਂ ਤਿੰਨ ਜਾਣਿਆਂ ਨੇ ਲੈਣੀ।
ਠੀਕ ਹੈ, ਤੇ ਵਾਪਸੀ ਕਦੋਂ ਆ ਤੇ ਕੀ ਤਿਆਰੀਆਂ ਨੇ?
ਸਰ, ਭਰਤਪ੍ਰੀਤ ਦਾ ਮੇਰੀ ਮਾਰਨਿੰਗ ਗੱਲ ਹੋਈ ਸੀ WhatsApp 'ਤੇ, ਬਸ ਮਿੰਟ ਦੇ ਮਿੰਟ ਕਹਿੰਦੇ, ਮੰਮਾ, ਮੇਰੀ 10 ਨੂੰ ਸ਼ਾਇਦ ਵਾਪਸੀ ਆ, ਵੀ ਸ਼ੋਰ ਨਹੀਂ ਅਜੇ ਹੈਗੇ, ਉਹਨਾਂ ਦੇ ਕੋਈ ਰਸਤੇ 'ਚ ਸਟੇ ਹੈਗੇ ਨੇ, ਇੰਟਰਵਿਊ ਹੋਣੀ ਆ ਉਹਨਾਂ ਦੀਆਂ ਉੱਥੇ। ਜਦੋਂ ਮੇਰੇ ਬੇਟਾ ਜੀ ਆਉਣਗੇ, ਮੈਂ ਉਹਨਾਂ ਨੂੰ ਜਲੰਧਰ ਆਪਣੇ ਕਾਤਿਆ ਚੌਂਕੀ ਤੋਂ ਉਹਨਾਂ ਨੂੰ ਰਿਸੀਵ ਕਰਾਂਗੀ ਔਰ ਢੋਲ ਲੈ ਕੇ ਜਾਵਾਂਗੀ। ਔਰ ਮੈਨੂੰ ਵਾਹਿਗੁਰੂ ਨੇ ਨੀਚੇ ਆਣ ਕੇ ਮੇਰੀ ਝੋਲੀ 'ਚ ਖੁਸ਼ੀ ਪਾਈ ਆ ਅਤੇ ਮੈਂ ਬਹੁਤ ਖੁਸ਼ ਹਾਂ ਸਰ।
ਠੀਕ ਹੈ।